ਮਾਪਿਆਂ ਦੇ ਸਾਹਮਣੇ ਜਵਾਨ ਪੁੱਤ ਤੇ ਜਲਾਈਆਂ ਤਾੜ-ਤਾੜ ਗੋਲੀਆਂ ਉਹ ਜਦੋਂ ਉਹਨੂੰ ਫਾਇਰਿੰਗ ਲੱਗੀ ਸੀ ਘਰ ਇੱਥੇ ਕਾਫੀ ਬੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀ ਕਿ ਤੇ ਉਹ ਵੀ ਚੱਲ ਗਿਆ ਉਹਦੇ 1 ਬੱਜੇ ਤੇ ਵੇਟਦੇ ਫਿਰ ਅੰਦਰ ਆ ਕੇ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਤੇ ਕੁੰਡੀਆਂ ਪੰਨੀਆਂ ਮੌਕੇ ਤੇ ਮੱਚ ਗਿਆ ચીਖ ਚਹਾੜਾ ਮੇਰੇ ਤਾਂ ਇਸ ਰੌਣਾ ਰੋਲਾ ਉਹ ਜਣੀ ਫੈਸਲਾ ਤਾਂ ਪਰਸੋਂ ਹੋ ਗਿਆ ਜਣੀ ਇਹ ਡੈਡੀ ਤਾਂ ਮੰਨਦੇ ਹੈਗੇ ਕੈਸਾ ਲੇਲੂ ਜਿਹੜੀ ਜਲ ਉਧਰ ਨਾਲ ਮਿਲ ਕੇ ਕਰਾਤਾ ਗੱਲਬਾਤ ਕੋਈ ਨਹੀਂ ਹੋਈ ਹੈਗੀ ਇਹ ਜਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਰਗਨਾਸੀਆਂ ਲੈ ਕੇ ਆਏ ਹੋਏ ਤੇ ਜਿਹਨ ਲਾਈਏ ਰਗਨਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰੇ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਖਤਮੇ ਕਰ ਦਨੇ ਸਾਰਿਆਂ ਨੂੰ ਕਦੀ ਕੰਦ ਟੱਪ ਕੇ ਵਾਰਦਾਤ ਨੂੰ ਦਿੱਤਾ ਅੰਜਾਮ

ਅਸੀਰ ਮੂਰੇ ਵੀ ਹੋਏ ਵੀ ਸਾਡੇ ਵਾਜਣ ਵੀ ਉਹਦੇ ਨਾਲ ਵਜਣ ਫਿਰ ਵੀ ਉਹਦੇ ਹੀ ਮਾਰ ਕੇ ਗਿਆ ਗੋਲੀਆਂ ਉਹ ਪਰਿਵਾਰ ਦੇ ਮੈਂਬਰਾਂ ਨੇ ਹਸਪਤਾਲ ਕਰਵਾਇਆ ਦਾਖਲ ਦਰਵਾਜ਼ਾ ਕੱਢ ਕੇ ਵੇਜਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਠਾਲਿਆ ਮੈਂ ਕਿਹਦਾ ਦਰਵਾਜ਼ਾ ਕੱਢਦਾ ਜਾਨੀ ਉਹ ਅਜੇ ਇੱਥੇ ਆਇਆ ਮੈਂ ਉੱਥੇ ਖੜੀ ਐ ਔਰ ਉਹ ਤੋਂ ਲਾਗੇ ਚਲਾਣ ਪੈ ਰੀਆਂ ਜ਼ਿਲ੍ਹਾ ਖੁੰਨਾ ਐਸਐਸਪੀ ਨੇ ਕਿੱਟਨਾ ਦਾ ਲਿਆ ਜਾਇਜ਼ਾ ਸੁਵਾਰਾ ਤੇ ਕਾਲ ਆਈ ਸੀ ਕਿ ਚਕਨੋਟ ਪਿੰਡ ਦੇ ਵਿੱਚ ਫਾਇਰਿੰਗ ਇਨਸਟੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਸਾਸ਼ਟ੍ਰੀਆ ਕਾਲ ਤੁਸੀਂ ਦੇਖ ਰਹੇ ਸ਼ਬਦਾਈ ਤਾਕਤ ਦਾ ਵਨ ਮੀਡੀਆ ਮੈਂ ਪੂਜਾ ਇੱਥੇ ਚਾਰ ਮੂ ਟਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਆ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪਤਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਆਊਟ ਆਫ ਡੇਂਜਰ ਹੈ ਚੱਕ ਲੋਟ ਵਿਖੇ ਅਣਪਛਾਤੇ ਵਿਅਕਤੀਆ ਵੱਲੋਂ ਘਰ ਵਿੱਚ ਦਾਖਲ ਹੋ ਕੇ ਨੌਜਵਾਨ ਨੂੰ ਗੋਲੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਤੁਹਾਨੂੰ ਦੱਸ ਦਈਏ ਕਿ ਇਹ ਅਣਪਛਾਤੇ ਵਿਅਕਤੀ ਗੱਡੀ ਵਿੱਚ ਆਏ ਜਿਨ੍ਹਾਂ ਨੇ ਘਰ ਵਿੱਚ داخل ਹੋ ਕੇ 5 ਤੋਂ 6 ਗੋਲੀਆਂ ਚਲਾਈਆਂ ਇਨ੍ਹਾਂ ਹਮਲਾਵਰਾਂ ਵੱਲੋਂ ਘਰ ਦੀ ਕੰਧ ਟੱਪ ਕੇ ਕਰੀਬ 20 ਸਾਲਾ ਨੌਜਵਾਨ ਤੇ ਹਮਲਾ ਕਰ ਦਿੱਤਾ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਹਮਲਾਵਰ ਕਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੇ ਫਰਾਰ ਹੋ ਗਏ ਉੱਥੇ ਹੀ ਨੌਜਵਾਨ ਦੀ ਜ਼ਖਮੀ ਹਾਲਤ ਨੂੰ ਦੇਖਦੇ ਹੋਏ ਪਰਿਵਾਰਕ ਮੈਂਬਰ ਉਸ ਨੂੰ ਰੋਪੜ ਹਸਪਤਾਲ ਵਿਖੇ ਇਲਾਜ ਲਈ ਲੈ ਗਏ ਜਿੱਥੇ ਪੀੜਤ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਉੱਥੇ ਹੀ ਪਰਿਵਾਰਕ ਮੈਂਬਰਾਂ ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਤੇ ਚੱਲਦੇ ਆ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਵੱਲੋਂ ਇਨਸਾਫ਼ ਦੀ ਮੰਗ ਕੀਤੀ ਗਈ ਹੈ ਸੂਚਨਾ ਮਿਲਦੇ ਹੀ ਜ਼ਿਲ੍ਹਾ ਖੰਨਾ ਦੇ ਉੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਹੀ ਕਾਰਵਾਈ ਕੀਤੀ ਜਾਵੇ ਕਿਤੇ ਪੁਲਿਸ ਨੇ ਘਟਨਾ ਦੀ ਜਾਂਚ ਅਜੋ ਸ਼ੁਰੂ ਕਰ ਦਿੱਤੀ ਹੈ ਤਰਨਪ੍ਰੀਤ ਕੌਰ ਮੇਰੇ ਨਾਲ ਚਾਕਲਟ ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਜੋ ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ ਉਰੇ ਮੈਂ ਬਾਹਰ ਸੀਗੀ ਤੇ ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ ਫਿਰ ਉਹਨਾਂ ਤਿੰਨ ਚਾਰ ਜਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਉਹਨਾਂ ਥੋੜਾ ਜਿਹਾ ਕੁਝ ਦਿਖਦਾ ਆ ਤੇ ਮੈਂ ਦੇਖੀ ਉਹਨਾਂ ਦੇ ਤਜਨ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰੇ ਭਰਾ ਬਾਹਰੋਂ ਨਿਕਲਣ ਲੱਗੇ ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੋਲੇ ਸੀਗੇ ਉਹਨਾਂ ਦੇ ਹੱਥਾਂ 'ਚ ਤੇ ਬਰੋ ਅੰਦਰ ਨੂੰ ਚੱਲ ਗਿਆ ਜਦੋਂ ਦਬੇ ਰਨੋ ਉਹ ਦਬੇ ਰਨੋ ਫਾਇਰਿੰਗ ਲੱਗੇ ਸੀ ਘਰ ਇੱਥੇ ਕਾਫੀ ਬੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ ਉਹਦੇ 1 ਬੱਜੇ ਤੇ ਵੇਟਦੇ ਫਿਰ ਅੰਦਰ ਆ ਕੇ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀਆਂ ਕੁੰਡੀਆਂ ਪੰਨੀਆਂ ਅਸੀਂ ਸਾਰੇ ਨੇ ਫੜੀ ਹੋਏ ਸੀਗੇ ਤੇ ਫਿਰ ਉਹਨੇ ਪੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ ਕਿੰਨੀਆਂ ਗੋਲੀਆਂ ਬੱਜੀਆਂ ਨੇ ਗੋਲੀਆਂ ਪਤਾ ਨਹੀਂ ਇੰਨਾਂ ਹੀ ਪਤਾ ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ ਢਿੱਡ ਪਰ ਇੱਥੇ ਬਾਕੀ ਪਰ ਵੱਜੀ ਹੋਈ ਸੀਗੀ ਇੱਕ ਇੱਥੇ ਕੋ ਨੂੰ ਵੀ ਵੱਜੀ ਸੀਗੀ ਹਾਲਤ ਕੀ ਮੇਦੀ ਹੈ ਤੁਹਾਡੇ ਬ੍ਰਦਰ ਦੀ ਹੁਣ ਠੀਕ ਨੇ ਜਾਂ ਕਿਸ ਤਰ੍ਹਾਂ ਦਾ ਉਹ ਪਤਾ ਨਹੀਂ ਹੈ ਜੇ ਕੁਝ ਵੀ ਹਲੇ ਐਡਮਿਟ ਕਰ ਲੈ ਕੇ ਗਏਵੇਂ ਹੁਣ ਉਹਨਾਂ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰ ਦੀ ਉਹ ਸਾਢੇ 9 ਵਜੇ ਦੀ ਕਰੀਬ ਆ ਬਸ ਇੰਨਾ ਕੁ ਟਾਈਮ ਸੀਗਾ ਮਨਜੀਤ ਕੋਲ ਚੱਕ ਲੋੜ ਪਈਂਦੀ ਆ ਕੀ ਗੱਲਬਾਤ ਹੁੰਦੀ ਆ ਸਾਡੇ ਉਹ ਸਾਡੇ ਨਿਓ ਪੱਟੀ ਹੋਈ ਪਿੱਛੇ ਸਾਡੇ ਕੰਨ ਦੇ ਮੇਰੇ ਥਾਏ ਸੌਰਨੋ ਰੋਲਾ ਉਹ ਜਣੀ ਫੈਸਲਾ ਤਾਂ ਪਰਸੋਂ ਹੋ ਗਿਆ ਜਣੀ ਇਹ ਡੈਡੀ ਦਾ ਮੰਨ ਲੈਂਦੇ ਹੈਗੇ ਫੈਸਲੇ ਨੂੰ ਜਣੀ ਚਲ ਉਹਦਾ ਰਾਲ ਮਿਲ ਕੇ ਕਰਾਤਾ ਫੇਰ ਮੁੜ ਕੇ ਸਾਡੀ ਸਵੇਰੇ ਉਹ ਆਇਆ ਵੀ ਇਧਰ ਨੂੰ ਜਣੀ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਵੀ ਜਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਨਾਸੀਆਂ ਲੈ ਕੇ ਆਏ ਹੋਏ ਤੇ ਜਿੱਦ ਲਾਈ ਗੀ ਗੰਨਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰ ਹੀ ਬੜੇ ਰਹੇ ਸਾਡੇ ਕੁੰਡਾ ਲਾ ਕੇ ਸਾਰੇ ਅੰਦਰ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਖਤਮੇ ਕਰ ਦਨੇ ਸਾਰਿਆਂ ਨੂੰ ਕੋਣ ਕਹਿੰਦਾ ਮੈਂ ਤਾਹ ਸੌਰ ਦੇ ਮੁੰਡੇ ਕਹਿੰਦੇ ਤੇ ਇੱਕ ਨਾ ਕਾਲਾ ਇੱਕ ਨਾ ਦੋਆ ਹੈ ਨਾ ਇੱਕ ਨਾ ਜਸਵੰਤ ਹੈ ਜਦੋਂ ਪਹਿਲਾਂ ਉਹਨਾਂ ਦੀਆਂ ਤਿੰਨ ਘਰ ਵਾਲੀਆਂ ਵੀ ਆਈਆਂ ਇਹਦੇ ਤਿੰਨੇ ਜਿਹੜੀ ਫਾਇਰਿੰਗ ਹੋਈ ਹੈ ਉਹ ਕਿਹਦੇ ਤੇ ਹੋਈ ਹੈ ਉਹ ਏਦਾਂ ਹੋਈ ਫਾਇਰਿੰਗ ਦਰਵਾਜ਼ਾ ਕੱਢ ਕੇ ਵੇਜਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਠਾ ਲਿਆ ਮੈਂ ਕਿ ਦਰਵਾਜ਼ਾ ਕੱਢਦਾ ਜਾਨੀ ਉਹ ਅਜੇ ਹੱਥ ਹੀ ਆਇਆ ਮੈਂ ਉੱਥੇ ਖੜੀ ਐ ਔਰ ਉੱਥੋਂ ਲਾਗੇ ਚਲਾਣ ਫਾਇਰਿੰਗ ਕਿੰਨੇ ਕੁ ਜਣ ਗੁੰਮੇ ਚਾਰ ਤੇ ਮੈਂ ਜਣੀ ਉੱਧਰ ਦੇਖ ਲੈ ਮੈਂ ਥੱਲੇ ਨੂੰ ਪਹਿਚਾਣਦੇ ਹਾਂ ਉਹਨਾਂ ਨੂੰ ਮੈਂ ਦੋ ਪਛਾਣੇ ਐ ਹੋਰ ਕਿੱਥੋਂ ਦੇ ਨੇ ਐ ਸਾਨੂੰ ਨਹੀਂ ਐਦਾ ਪਤਾ ਜਣੀ ਮੈਂ ਉੱਧਰ ਦੇਖੇ ਐ ਦੋ ਬੰਦੇ ਕਿੰਨੀਆਂ ਗੋਲੀਆਂ ਚਲਾਈ ਗੋਲੀਆਂ ਦਾ ਪਤਾ ਹੀ ਨਹੀਂ ਜਾਣ ਦੇਣ ਤੇ ਚਲਾਈਆਂ ਪਹਿਲਾਂ ਇੱਥੇ ਚਲਾਈ ਮੇਰੇ ਮੁੰਡੇ ਤੇ ਐਤੀ ਲੱਗੀ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਜੀ ਮੁੰਡੇ ਦੇ ਪਹਿਲੇ ਦੋ ਲੱਗੇ ਬਈ ਤਿੰਨ ਲੱਗੀਆਂ ਐਦਾ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ ਮੁੰਡੇ ਦੀ ਉਮਰ ਕਿੰਨੀ ਐ ਕੀ ਕੰਮ ਕਰਦਾ 20 ਸਾਲ ਦਾ ਮੁੰਡਾ ਖੇਤੀਓ ਕਰਦਾ ਜੀ ਅਸੀਂ ਜਣੀ ਉਹਦਾ ਘਰੇ ਰਹਿੰਦਾ ਪਲਾਸਟੂ ਕੀਤੀ ਹੋਈ ਕੋਈ ਲਾਕਡਾਟ ਹੈਗੀ ਕੋਈ ਬਸ ਉਹਨਾਂ ਨਾਲ ਐ ਸਾਡੀ ਹੋਰ ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊ ਹੈ ਕਿਤੇ ਪੁੱਛ ਕੇ ਵੀ ਦੇਖ ਲਿਓ ਕਿ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਸਾਡੇ ਨਾਲ। ਵੀ ਉਹਦਾ ਇੰਨਾ ਸਾਡੇ ਸਾਊ ਹੈ ਮੇਰੇ ਮੁੰਡਾ ਦਾ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ। ਪਹਿਲਾਂ ਕਦੇ ਕੋਈ ਧਮਕੀ ਵਗੈਰਾ ਨਹੀਂ। ਨਹੀਂ ਕਦੇ ਵੀ ਨਹੀਂ। ਕੁਝ ਵੀ ਨਹੀਂ ਹੈਗਾ। ਕੋਈ ਹੋਰ ਨਹੀਂ ਬਸ ਉਹਨਾਂ ਨਾਲ ਹੀ ਹੈ। ਇਹ ਕੋ ਉਹਨਾਂ ਦਾ ਕੋੜ ਮਹਿਲਵਾਨਗੜ ਹੈ ਉਹਨਾਂ ਦਾ ਪਿੰਡ। ਉਹ ਜਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ। ਪਿੰਦਰ ਆ ਉਹਨਾਂ ਦਾ ਨਾਮ। ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ। ਕੈਮਰੇ ਸਾਡੇ ਨਹੀਂ ਜੀ ਹੈਗੇ। ਅੱਜ ਅਸੀਂ ਤਾਂ ਹੁਣੇ ਆਏ ਆ ਸਾਡੇ ਤਾਂ ਕੰਮ ਚੱਲਦਾ। ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ। ਇੱਥੇ ਬੈਠੀ ਦੀ ਮੁੰਡਾ ਮੇਰਾ ਅੰਦਰ ਦਾ ਮੈਂ ਬੁਲਾਇਆ ਉਹਨੂੰ ਮੈਂ ਕਿਹਾ ਗੇਟ ਕੱਢ ਕੇ ਦਾ ਜਾਨੀ ਬੜਕੇ ਗੋਲੀਆਂ ਮਾਰੇ ਪਹਿਲਾਂ ਇੱਥੇ ਇੱਥੇ ਚਲਾਨਦੇ ਆ ਗਏ ਉਹ ਤਾਂ ਗੋਲੀਆਂ ਪਰ ਲਾ ਕੇ ਚਲਾਣ ਫਿਰ ਅਸੀਂ ਜਿੰਜਾ ਮੈਂ ਦਾਵਾ ਦਾ ਮੈਂ ਆਪਣੀ ਬੇਟੀ ਨਾਲ ਲੜਾਈ ਆਪਣੇ ਬੇਟੇ ਨਾਲ ਲੜਾਇਆ ਅੰਦਰ ਨੂੰ ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਬੜੇ ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਇਹ ਤਾਂ ਇਕੱਲੇ ਬੇਟੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹਦੇ ਪਤਾ ਹੀ ਨਹੀਂ ਜੀ ਇਕੱਲੇ ਬੇਟੇ ਤੇ ਹੀ ਚੱਲੀਆਂ ਪਈ ਉਹਦਾ ਉਹ ਹੋਈਆਂ ਔਰੇ ਦੇ ਜੀ ਉਹਦੇ ਹੀ ਚੱਲੀ ਹੈ ਇੱਕ ਜੇ ਅੰਦਰ ਜਾ ਕੇ ਸਾਹਨੇ ਤੇ ਲਾ ਕੇ ਚਲਾਣ ਇਹਦੇ ਡੈ ਅਬ ਜਾਂ ਨਾ ਨਤੀਆ ਨਾ ਠਹਿ ਗਏ ਜਦ ਤੱਕ 112 ਤੇ ਫੋਨ ਵੀ ਲਾਇਆ ਆਈ ਸੀ ਉਹ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਤੇ ਆਏ ਹੁਣ ਸਾਨੂੰ ਇਦਾਂ ਕਿ ਸਾਡੇ ਕਿਹੜੇ ਕੋਈ ਹੋ ਦੀ ਕਿੰਨੇ ਜਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ ਉਹਨਾਂ ਚਾਰਾਂ ਕੋਲੇ ਤੇ ਹਥਿਆਰ ਚਾਰਾਂ ਕੋਲ ਕਿਹੜੇ ਹਥਿਆਰ ਸੀਗੇ ਇਹ ਗੋ ਆਈ ਤੇ ਛੋਟੇ ਇਹਨੇ ਇਹੋ ਦੀ ਗੰਦਾ ਦੇ ਨੂੰ ਇੱਕ ਲਾਲ ਅੰਮਲੀ ਦੀ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹਾਂਜੀ ਇੱਕ ਲਾਲ ਘਟਨਾ ਹੋਈ ਨਾਮ ਕੀ ਹੈ ਜੀ ਮੈਂ ਨਾ ਗੁਰਚਰਨ ਸਿੰਘ ਹੈ ਜੀ ਪਿੰਡ ਪਿੰਡ ਮੇਰਾ ਲਵਾਂੜਾ ਹੈ ਮੇਰਾ ਦੋਤਾ ਜੀ ਮੇਰਾ ਜੋਈ ਦਾ ਇਹ ਬੇਟਾ ਜੀ ਇਹ ਉਹ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਰਜਿਸਤਰੀ ਪਹਿਲਾਂ ਵੀ ਅਸੀਂ ਇਹਨਾਂ ਦਾ ਆਪੇ ਫੈਸਲਾ ਕਰ ਚੁੱਕੇ ਸੀ ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ ਇਹਦੇ ਵਿੱਚ ਇਹ ਕਹਿੰਦੇ ਜੀ ਵੀ ਤੁਸੀਂ ਮੈਂ ਕਿਹਾ ਤੁਹਾਡਾ ਆਪਸੀ ਆਪਸੇ ਆਪਸੀ ਘਰ ਦਾ ਮਸਲਾ ਤੁਸੀਂ ਆਪ ਆਪਣੇ ਝਟੋ ਵੀ ਇਧਰ ਤੇ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਜੀ ਫਿਰ ਇਹਨਾਂ ਦਾ ਫੈਸਲਾ ਪਰਸੋਂ ਹੋਇਆ ਇਹਦੇ ਫੈਸਲੇ ਵਿੱਚ ਇਹ ਨਹੀਂ ਪਤਾ ਇਹਨਾਂ ਨੇ ਕਿਆ ਕਰਿਆ ਕਿਆ ਨਹੀਂ ਕਰਿਆ ਜੀ ਫਿਰ ਮੈਂ ਤਾਂ ਇਹਨਾਂ ਨੂੰ ਕਹਿੰਦੇ ਮੇਰੇ ਦੋਈ ਕਹਿੰਦਾ ਵੀ ਸਾਡੇ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ ਮੈਂ ਕਿਹਾ ਜੇ ਨਹੀਂ ਹੈਗਾ ਤਾਂ ਤੁਸੀਂ ਐ ਕਰਿਓ ਵੀ ਜੇ ਜੱਕਣ ਦੇ ਕਾਂਢੇ ਦੇ ਪਿੱਛੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਸ ਤਰ੍ਹਾਂ ਨਾ ਦਰਖਤ ਲਾਇਆ ਦਖ ਪੱਟਣ ਨੂੰ ਕਿਹਾ ਸੀ ਮੈਂ ਕਿ ਜੇ ਤੈਨਾਂ ਨੇ ਪਾਰਤਾ ਠੀਕ ਹੈ ਨਹੀਂ ਤਾਂ ਫਿਰ ਅਸੀਂ ਸਾਡੇ ਪੇਸ਼ ਹੋ ਜਿਓ ਫਿਰ ਅੱਜ ਇਹਨਾਂ ਨੇ ਇਹ ਇੱਕ ਅੱਜ ਇਹ ਘਟਨਾ ਘਟਦੀ ਇਹਨਾਂ ਨੇ ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੋਲਾ ਸੀ ਸੇਮ ਦੱਸੋ ਜੀ ਉਹ ਨਵੀਂ ਪਈ ਵੀਡੀਓ ਬਣੀ ਹੈ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਵੀਡੀਓ ਤੁਸੀਂ ਜਸ ਚੈੱਕ ਕਰੋ ਬਈ ਇਹ ਵੀਡੀਓ ਸਾਹਬ ਦੇ ਅਸਾਬ ਨਾਲ ਵੀ ਇਹ ਕਿਹਦਾ ਕੰਮ ਹੋ ਸਕਦਾ ਇਹ ਇਹ ਉਹਨਾਂ ਦੇ ਕੰਮ ਹੋ ਸਕਦਾ ਜੀ ਹੈ ਕਿ ਨਹੀਂ ਅ ਅੱਜ ਸਵੇਰੇ ਹੀ ਤਕਰੀਬਨ ਸਵਾ 10 ਵਜੇ 112 ਤੇ ਕਾਲ ਆਈ ਸੀ ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸਟੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾ ਦਾ ਮੁੰਡਾ ਹੈਗਾ ਜਿਹਨੂੰ ਐ ਚਕਲੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਾਇਆ ਹੋਇਆ ਇੱਥੇ ਚਾਰ ਮੂ ਟੱਕੇ ਅਣਪਛਾਤੇ ਵਿਅਕਤੀਆਂ ਨੇ ਉਹ ਜੋ ਕਿ ਗੱਡੀ ਚਾਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਆ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ ਪੁਲਿਸ ਨੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ ਫੈਮਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇ ਨਜ਼ਰ ਰੱਖਦੇ ਪੁਲਿਸ ਆਪਣੀ ਤਫ਼ਤੀਸ਼ ਕਰ ਰਹੀ ਹੈ ਕਿੰਨੇ ਕ ਫਾਇਰ ਹੋਏ ਹੈਗੇ ਅ ਚਾਰ ਜਾਂ ਪੰਜ ਉਹਨੂੰ ਆਈ ਥਿੰਕ ਗੋਲੀਆਂ ਵਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ ਤੇ 아이 थिंक 5 6 राउंड्स ਉਹਨਾਂ ਨੇ ਫਾਇਰ ਕੀਤੇ ਤੇ 2 ਜਾਂ 3 ਅਲੱਗ ਅਲੱਗ 아이 थिंक ਹਥਿਆਰ ਯੂਜ਼ ਹੋਏ ਤੋਂ ਸਾਰਾ ਕਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਅ ਤਫਤੀਸ਼ ਸ਼ੁਰੂ ਹੋ ਚੁੱਕੀ ਤੇ ਅੱਗੇ ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ ਮੀਡੀਆ ਨੇ ਨਾਲ ਵੀ ਸਾਂਝਾ ਕਰ ਦੇ ਕੋਈ ਪਹਿਲਾਂ ਲੋਕਾਂ ਨੂੰ ਪਤਾ ਲੱਗੇ ਵੀ ਕੀ ਕਾਰਨ ਹੋਇਆ ਵੀ ਇਹ ਗੋਲੀ ਵਰੀ ਨਹੀਂ ਨਹੀਂ ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ ਔਰ ਫੈਮਲੀ ਤੋਂ ਮੈਂ ਉਹੀ ਕਹਿ ਰਹੀ ਫੈਮਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਨਾਨੂ ਕਿਸੇ ਚੀਜ਼ ਤੇ ਸ਼ੱਕ ਹੈ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੇ ਟੀਮ ਸਾਡੀ ਮੂਵ ਫੜਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਤੇ ਫੈਮਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਹੈ ਹਜੇ ਤੱਕ ਹਜੇ ਤੱਕ ਹਜੇ ਤੱਕ ਕੋਈ ਗੱਲ ਨਹੀਂ ਹਜੇ ਤੱਕ ਕੋਈ ਦਾਦੀ ਔਰ ਫੈਮਲੀ ਨੇ ਕੋਈ ਨਹੀਂ ਦੱਸੀ ਬਾਕੀ ਅਗਰ ਕੁਝ ਇਹਦਾ ਆਏਗਾ ਫੈਮੀਲੀ ਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ ਨਾ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ ਨਹੀਂ ਨਹੀਂ ਉਹ ਤਫਤੀਸ਼ ਦਾ ਪਾਰਟ ਹੈਗਾ ਜੀ ਅਸੀਂ ਕਰ ਰਹੇ ਆ ਜਿੱਥੇ ਜਿੱਥੇ ਤੱਕ ਵੀ ਪੂਰਾ ਉਹੀ ਮੈਂ ਕਹਿੰ ਰਿਹਾ ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲੀਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ ਉਹ ਸਾਰੀ ਚੀਜ਼ ਨੂੰ ਹੀ ਅ ਅ ਮੱਧੇ ਰਿਜ਼ਰ ਰੱਖਦੇ ਹੋਈ ਮੈਨੂੰ ਲੱਗਦਾ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ ਕੌਣ ਸੀਗੀ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਤ ਨੂੰ ਜਾਣਤਾ ਹੈ